ਨਹੀਂ ਕਰਨੀ ਚਾਹੀਦੀ ਅਜਿਹੀ ਸਿਆਸਤ। ਸਭ ਤੋਂ ਪਹਿਲਾਂ ਘਰ ਦੇ ਬਾਹਰ ਲੱਗਿਆ ਹੋਇਆ ਵਿਆਹ ਵਾਲਾ ਟੈਂਟ ਵੇਖ ਲਿਓ। ਖਰੜ ਦੇ ਵਾਰਡ ਨੰਬਰ 6 ਦੇ ਘਰ ਵਿੱਚ ਹੋ ਰਿਹਾ ਹੈ ਵਿਆਹ ਤੇ ਪੇਵਰ ਬਲੋਕ ਲਗਾਉਣ ਦਾ ਕੰਮ ਸਿਆਸੀ ਆਗੂ ਦੀ ਸ਼ਹਿ ਤੇ ਬੰਦ। ਚਾਰ ਧੀਆਂ ਦੇ ਪਿਤਾ ਨੇ ਸਾਬਕਾ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਕੀਤੀ ਇਹ ਬੇਨਤੀ।
ਮੇਰੀ ਤਾਂ ਬੇਨਤੀ ਇਹ ਹੈਗੀ ਜੀ, ਮੇਰੀਆਂ ਦੋ ਬੇਟੀਆਂ ਦੀ ਸ਼ਾਦੀ ਹੈ, ਮੈਂ ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਹੈ। ਦੇਖੋ, ਆਪਣਾ ਪਹਿਲਾਂ ਗਲੀ ਬਣੀ, ਅੱਧੀ ਗਲੀ ਬਣ ਗਈ, ਫਿਰ ਵੀ ਇਹਨਾਂ ਨੇ ਰੁਕਵਾਤੀ ਜੀ। ਤੋ
ਆਖਰ ਕੌਣ ਹੈ ਜੋ ਐਮਐਲਏ ਦਾ ਨਾਮ ਲੈ ਕੇ ਕੰਮ ਰੁਕਵਾ ਰਿਹਾ? ਐਮਐਲਏ ਸਾਹਿਬ, ਧਿਆਨ ਦਵੋ ਜੀ।
ਇਹ ਬੇਨਤੀ ਕਰੂੰਗਾ ਜੀ ਬਈ ਮੈਡਮ ਐਮਐਲਏ ਸਾਹਿਬ ਨੂੰ ਵੀ ਮਤਲਬ ਆਪਣਾ ਥੋੜਾ ਕੋਈ ਬੰਦਾ ਭੇਜ ਕੇ ਇਨਕੁਆਇਰੀ ਕਰਵਾ ਕੇ ਮਤਲਬ ਬੰਦ ਕੰਮ ਕਰਵਾਉਣਾ ਚਾਹੀਦਾ ਸੀਗਾ। ਇਹ ਇੱਧਰ ਪੂਰੀ ਗਲੀ ਪਰੇਸ਼ਾਨ ਹੈ ਜੀ। ਇਹ ਇੱਕ ਸ਼ਰਾਰਤੀ ਬੰਦੇ ਨੇ ਉੱਥੇ ਕੁਝ ਕਹਿਤਾ, ਇੱਕ ਬੰਦੇ ਦੇ ਕਹਿਣ ਨਾਲ ਹੀ ਆਪਣਾ ਕੰਮ ਬੰਦ ਹੋ ਗਿਆ ਜੀ।
ਵਾਰਡ ਨੰਬਰ 6 ਦੇ ਕੌਂਸਲਰ ਨੇ ਦਿਖਾ ਦਿੱਤਾ ਸਾਰਾ ਸੱਚ।
ਉਹ ਲੋਕਾਂ ਨੂੰ ਅੱਜ ਮੈਂ ਦਿਖਾਉਣ ਲੱਗਿਆ ਵੀ ਤੁਸੀਂ ਖਰੜ ਦੇ ਜਿੰਨੇ ਵੀ ਨਿਵਾਸੀ ਹੈ, ਜਿੰਨੀ ਸਮਾਜ ਸੇਵੀ ਜਥੇਬੰਦੀਆਂ ਜਾਂ ਜਿੰਨੀਆਂ ਵੀ ਪਾਰਟੀਆਂ ਦੇ ਕੋਈ ਨੁਮਾਇੰਦੇ ਆ, ਪਲੀਜ਼ ਇਹਨਾਂ ਦੀ ਹੈਲਪ ਕਰੋ ਇਸ ਪਰਿਵਾਰ ਦੀ।
ਸਤਿ ਸ਼੍ਰੀ ਅਕਾਲ ਜੀ, ਮੈਂ ਤੁਹਾਡਾ ਆਪਣਾ ARUN KURALI ਤੇ ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ। ਸਿਆਸਤ ਜਿੱਥੇ ਵੀ ਹੁੰਦੀ ਹੈ, ਅੱਜ ਕੱਲ੍ਹ ਸਿਆਸਤ ਉੱਥੇ ਮਾੜੀ ਹੀ ਹੋ ਰਹੀ ਹੈ। ਪੂਰੀ ਖਬਰ ਤੁਹਾਨੂੰ ਵਿਖਾਵਾਂਗੇ ਕਿ ਆਖਰ ਮਾਮਲਾ ਕੀ ਹੈ। ਅਸੀਂ ਇਸ ਵਕਤ ਖੜੇ ਹਾਂ ਖਰੜ ਦੇ ਵਾਰਡ ਨੰਬਰ 6 ਦੇ ਵਿੱਚ, ਜਿੱਥੇ ਕਿ ਇੱਕ ਘਰ ਦੇ ਵਿੱਚ ਵਿਆਹ ਹੈ ਅਤੇ ਸੜਕ ਦਾ ਕੰਮ ਇਸ ਕਰਕੇ ਰੋਕ ਦਿੱਤਾ ਗਿਆ ਹੈ ਕਿਉਂਕਿ ਇਹ ਵਾਰਡ ਇੱਕ ਹੈ। ਤੁਹਾਨੂੰ ਤਸਵੀਰਾਂ ਦਿਖਾਉਂਦੇ ਹਾਂ। ਪਹਿਲਾਂ ਗਲੀ ਦਾ ਕੰਮ ਟੈਂਡਰ ਵੀ ਹੋ ਚੁੱਕਿਆ ਹੈ ਅਤੇ ਰੇਤਾ ਵੀ ਆ ਚੁੱਕਿਆ ਹੈ, ਪੇਵਰ ਬਲੋਕ ਵੀ ਆ ਚੁੱਕੇ ਹੈ ਅਤੇ ਸਾਡੇ ਨਾਲ ਕੌਂਸਲਰ ਸਾਹਿਬ ਵੀ ਨੇ ਅਤੇ ਅੱਧੀ ਪੇਵਰ ਬਲੋਕ ਇਸ ਗਲੀ ਦੇ ਵਿੱਚ ਲੱਗ ਵੀ ਚੁੱਕੀ ਹੈ ਅਤੇ ਵਿਆਹ ਵਾਲਾ ਟੈਂਟ ਵੀ ਤੁਹਾਨੂੰ ਵਿਖਾਉਂਦੇ ਆ। ਵਿਆਹ ਦੇ ਟੈਂਟ, ਇੱਥੇ ਇੱਕ ਵਿਆਹ ਹੈ ਤੇ ਵਿਆਹ ਦਾ ਟੈਂਟ ਵੀ ਲੱਗ ਚੁੱਕਿਆ ਹੈ। ਸਾਡੇ ਨਾਲ ਵਾਰਡ ਦੇ ਕੌਂਸਲਰ ਸਾਹਿਬ ਹੈ ਲੰਬੜਦਾਰ ਜੀ। ਲੰਬੜਦਾਰ ਜੀ, ਕੀ ਕਹਿਣਾ ਚਾਹੁੰਦੇ ਹੋ? ਅੱਧੀ ਗਲੀ ਬਣ ਗਈ, ਅੱਧੀ ਗਲੀ ਰੋਕਤੀ, ਕਿ ਕਿਉਂ ਸਿਆਸਤ ਹੋ ਰਹੀ ਹੈ ਜੀ?
ਸਿਆਸਤ ਇੱਕ ਤਾਂ ਸਿਆਸਤ ਹੁੰਦੀ, ਇੱਕ ਗੰਦੀ ਸਿਆਸਤ ਚੱਲ ਰਹੀ ਖਰੜ ਦੇ ਵਿੱਚ। ਚੱਲਦਾ ਕੰਮ ਜਿਹੜਾ ਬੰਦ ਕਰਵਾ ਰਹੇ ਆ। ਇਹ ਇਸ ਗਲੀ ਦਾ ਕੰਮ ਸਿਰਫ ਟਾਈਲਾਂ ਦਾ ਕੰਮ ਪਾਸ ਹੋਇਆ ਆ, ਨਵੀਆਂ ਪੁਰਾਣੀਆਂ ਟਾਈਲਾਂ ਦਾ। ਪਾਈਪ ਸਾਰੇ ਪਏ ਹੋਏ, ਰੇਨ ਵਾਟਰ ਦਾ ਪਾਈਪ ਪਿਆ, ਸੀਵਰੇਜ ਦਾ ਪਿਆ, ਵਾਟਰ ਸਪਲਾਈ ਦਾ ਸਭ ਕੁਝ ਪਿਆ ਹੋਇਆ, ਕੋਈ ਦਿੱਕਤ ਵਾਲੀ ਗੱਲ ਨਹੀਂ ਗੀ।
ਕੁਝ ਬੰਦੇ, ਉਸ ਇੱਕ ਬੰਦਾ, ਸੱਚ ਇੱਕ ਹੀ ਕਹਿ ਸਕਦੇ ਹਾਂ, ਸ਼ਰਾਰਤੀ ਬੰਦਾ, ਟੀਚਰ ਹੈ, ਸਰਕਾਰੀ ਟੀਚਰ ਹੈ ਸ਼ਾਹੀ, ਉਹਨੇ ਆਪਦੇ ਸਿਆਸੀ ਦਬਾਅ ਹੇਠ ਇਹ ਗਲੀ ਬੰਦ ਕਰਾਈ ਹੋਈ। ਸਿਰਫ ਉਹ ਉਹਦੇ ਦਬਾਅ ਕਰਕੇ ਗਲੀ ਬੰਦ ਹੈ, ਹੋਰ ਕੋਈ ਕਾਰਨ ਨਹੀਂ। ਉਹ ਵੀ ਨਜਾਇਜ਼ ਤਰੀਕੇ ਨਾਲ ਬੰਦ ਕਰਾਈ ਹੋਈ। ਦੂਸਰੀ ਗੱਲ ਹੈ ਵੀ ਤੁਸੀਂ ਟੈਂਟ ਦੇਖ ਲਿਆ, ਦੋ ਕੁੜੀਆਂ ਦਾ ਵਿਆਹ ਕੁਝ ਦਿਨਾਂ ਬਾਅਦ, ਟੈਂਟ ਲੱਗ ਚੁੱਕਾ। ਉਹ ਕਹਿ ਰਹੇ ਵੀ ਇਹ ਵਿਆਹ ਦਾ ਮੁੱਦਾ ਹੀ ਨਹੀਂਗਾ। ਆ ਟੈਂਟ ਵੇਖ ਲੈਣ, ਉਹਨਾਂ ਨੂੰ ਸਮਝ ਆ ਜਾਏਗੀ। ਜਿਹੜੇ ਘਰ ਦੇ ਵਿੱਚ ਵਿਆਹ ਹੈ, ਕੁੜੀਆਂ ਦੀਆਂ, ਚਾਰ ਕੁੜੀਆਂ ਉਹਨਾਂ ਦੀਆਂ ਮਾਂ ਪਿਓ ਦੀਆਂ, ਕੋਈ ਮੁੰਡਾ ਨਹੀਂ ਵਿਚਾਰਿਆਂ ਦੇ, ਬਜ਼ੁਰਗ ਪਿਓ ਹੈ, ਮਾਂ ਹੈਂਡੀਕੈਪਟ, ਉਹਦੀ ਲੱਤ ਜਿਹੜੀ ਕੱਟੀ ਹੋਈ ਹੈ, ਤੇ ਬੰਦੇ ਇੰਨਾ ਪਾਪ ਕਰ ਰਹੇ ਆ, ਉਹਨਾਂ ਦੀਆਂ ਬਦਦੁਆਵਾਂ ਲੈ ਰਹੇ ਆ, ਬੰਦਿਆਂ ਨੂੰ ਤਰਸ ਨਹੀਂ ਆ ਰਿਹਾ ਵੀ ਉਹਨਾਂ ਦੇ ਆਹ ਘਰ ਦੇਖੋ ਕਿੱਥੇ ਟੈਂਟ ਤਾਂ ਲੱਗ ਗਿਆ, ਪਰ ਦੇਖੋ ਕੁਰਸੀਆਂ ਵਿਚਾਰਿਆਂ ਨੇ ਅਜੇ ਪਿੱਛੇ ਪਈਆਂ ਹੋਈਆਂ, ਟੈਂਪੂ ਦੇ ਉੱਤੇ ਕੁਰਸੀਆਂ ਤੇ ਸਾਰਾ ਸਮਾਨ ਮੇਜ਼ ਮੂਜ ਪਏ ਹੋਏ ਆ, ਵੀ ਲਾਉਣ ਕਿੱਥੇ? ਦੱਸੋ, ਆਹ ਰੇਤਾ ਪਿਆ ਇੱਧਰ, ਟੈਲਾਂ ਦੇ ਚੱਠੇ ਲੱਗੇ ਆ। ਸਾਨੂੰ ਤਾਂ ਨੀਂਦ ਨਹੀਂ ਆ ਰਹੀ ਸਾਰੇ ਮਹੱਲੇ ਨੂੰ ਵੀ ਕੀ ਹੋ ਰਿਹਾ ਸਾਡੇ ਨਾਲ।
ਲੰਬੜਦਾਰ ਜੀ, ਉੱਪਰੋਂ ਬਰਸਾਤ ਦਾ ਮੌਸਮ ਵੀ ਜਿਹੜਾ ਤਿਆਰ ਬੈਠਾ ਹੈ, ਜੇਕਰ ਉਰੇ ਕਿਸੇ ਮੰਨ ਲਓ ਵਿਆਹ ਕੱਲ ਦਾ ਹੈ, ਜੇ ਅੱਜ ਮੀਂਹ ਪੈਂਦਾ ਤਾਂ ਉਰੇ ਕਿੱਚੜ ਕਿੱਚੜ ਹੋ ਜਾਣਾ।
ਦਲਦਲ ਬਣ ਜਾਣੀ ਹੈ ਜੀ, ਠੀਕ ਹੈ ਨਾ? ਦਲਦਲ ਬਣ ਕੇ, ਅੱਛਾ, ਜਿਹੜਾ ਵੀ ਕੋਈ ਪ੍ਰਾਹੁਣਾ ਆਇਆ, ਉਸ ਗਾਲਾਂ ਤਾਂ ਐਮਸੀ ਨੂੰ ਕੱਢੇਗਾ ਵੀ ਇਹ ਕਿੱਥੋਂ ਦਾ ਐਮਸੀ ਤੁਹਾਡਾ ਆ, ਉਹਨੇ ਨਰਕ ਕੀਤਾ ਹੋਇਆ। ਪਰ ਅਸਲੀਅਤ ਜਿਹੜੀ ਉਹ ਲੋਕਾਂ ਨੂੰ ਅੱਜ ਮੈਂ ਦਿਖਾਉਣ ਲੱਗਿਆ ਵੀ ਤੁਸੀਂ ਖਰੜ ਦੇ ਜਿੰਨੇ ਵੀ ਨਿਵਾਸੀ ਹੈ, ਜਿੰਨੀ ਸਮਾਜ ਸੇਵੀ ਜਥੇਬੰਦੀਆਂ ਜਾਂ ਜਿੰਨੀਆਂ ਵੀ ਪਾਰਟੀਆਂ ਦੇ ਕੋਈ ਨੁਮਾਇੰਦੇ ਆ, ਪਲੀਜ਼ ਇਹਨਾਂ ਦੀ ਹੈਲਪ ਕਰੋ ਇਸ ਪਰਿਵਾਰ ਦੀ। ਤੇ ਸਾਰੇ ਕੁੜੀਆਂ ਵਾਲੇ ਆ, ਕੁੜੀਆਂ ਸਾਰਿਆਂ ਦੀਆਂ ਸਾਂਝੀਆਂ ਹੁੰਦੀਆਂ, ਤੇ ਆ ਇਸ ਕੰਮ ਵਿੱਚ ਸਾਡਾ ਸਾਥ ਦਿਓ ਸਾਰੇ।
ਜ਼ਰੂਰ, ਜਿਸ ਤਰ੍ਹਾਂ ਲੰਬੜਦਾਰ ਜੀ ਨੇ ਕਿਹਾ ਤੇ ਅਜਿਹੇ ਸ਼ਖਸ ਨੂੰ ਅਸੀਂ ਵੀ ਇੱਕ ਵਾਰ ਕਹਿੰਦੇ ਆ ਕਿ ਭਾਈ ਸਾਡੇ ਨਾਲ ਨੇ ਭਾਈ ਸਾਹਿਬ ਨੇ। ਸਰ, ਕੀ ਕਹਿਣਾ ਚਾਹੁੰਦੇ, ਇੱਕ ਚੱਲਦਾ ਕੰਮ ਰੋਕਤੇ ਆ, ਅਜਿਹਾ ਕੰਮ ਕਿਆ ਸ਼ੋਭਾ ਦਿੰਦਾ ਕਿਸੇ ਬੰਦੇ ਨੂੰ?
ਇਸ ਤਰ੍ਹਾਂ ਜੀ, ਮੇਰੀ ਤਾਂ ਬੇਨਤੀ ਇਹ ਹੈਗੀ ਜੀ, ਮੇਰੀਆਂ ਦੋ ਬੇਟੀਆਂ ਦੀ ਸ਼ਾਦੀ ਹੈ, ਮੈਂ ਮਤਲਬ ਬਹੁਤ ਜ਼ਿਆਦਾ ਪਰੇਸ਼ਾਨ ਹੈ। ਦੇਖੋ, ਆਪਣਾ ਦੋ ਪਹਿਲਾਂ ਗਲੀ ਬਣੀ, ਅੱਧੀ ਗਲੀ ਬਣ ਗਈ, ਫਿਰ ਵੀ ਇਹਨਾਂ ਨੇ ਰੁਕਵਾਤੀ ਜੀ। ਤੋ ਉਸ ਤੋਂ ਬਾਅਦ ਅਸੀਂ ਮਤਲਬ ਹੁਣ ਬੇਟੀਆਂ ਦੀ ਸ਼ਾਦੀ ਹੈ, ਆਪਾਂ ਰਿਕੁਐਸਟ ਕੀਤੀ ਸੀਗੀ ਲੰਬੜਦਾਰ ਜੀ ਨੂੰ ਵੀ ਜੀ ਗਲੀ ਅੱਧੀ ਜਿਹੜੀ ਰਹਿੰਦੀ ਇਹਨੂੰ ਪੂਰੀ ਕਰਵਾ ਦਿਓ, ਤਾਂ ਸਾਡੀ ਸ਼ਾਦੀ ਹੈ ਜੀ, ਦੋ ਬੇਟੀਆਂ ਦੀ ਸ਼ਾਦੀ ਹੈ ਜੀ ਮੇਰੀ। ਤੋ ਉਹ ਇਹਨਾਂ ਨੇ ਸ਼ੁਰੂ ਕਰਵਾਤੀ ਜੀ। ਤੋ ਸ਼ੁਰੂ ਹੋਈ, ਉਹ ਨਾਲ ਦੀ ਨਾਲ ਹੀ ਉਹ ਜਿਹੜੇ ਗੰਦੀ ਸਿਆਸਤ ਬੰਦੇ ਆਪਣਾ ਵਰਤ ਰਹੇ ਆ ਜੀ, ਉਹਨਾਂ ਨੇ ਉੱਪਰੋਂ ਹਾਇਰ ਅਥਾਰਟੀ ਤੋਂ ਫੋਨ ਕਰਵਾ ਕੇ ਜੀ ਆਪਣਾ ਗਲੀ ਸਾਡੀ ਬੰਦ ਕਰਵਾਤੀ ਜੀ। ਤੋ ਮੇਰੀ ਤਾਂ ਸਾਰਿਆਂ ਨੂੰ ਇਹੀ ਬੇਨਤੀ ਹੈ, ਉੱਪਰ ਹਾਇਰ ਅਫੀਸਰ ਨੂੰ ਵੀ ਔਰ ਆਪਣਾ ਐਮਐਲਏ ਸਾਹਿਬ ਨੂੰ, ਮੈਡਮ ਹੈਗੇ ਐਮਐਲਏ ਸਾਹਿਬ, ਉਹ ਸਾਨੂੰ ਇਹੀ ਪਤਾ ਲੱਗਿਆ ਵੀ ਉਧਰੋਂ ਫੋਨ ਆਇਆ ਐਮਐਲਏ ਸਾਹਿਬ ਦਾ ਵੀ ਆਪਣਾ ਕੰਮ ਰੋਕ ਦਿਓ। ਮੈਂ ਤਾਂ ਇਹ ਬੇਨਤੀ ਕਰੂੰਗਾ ਜੀ ਵੀ ਮੈਡਮ ਐਮਐਲਏ ਸਾਹਿਬ ਨੂੰ ਵੀ ਮਤਲਬ ਆਪਣਾ ਥੋੜਾ ਕੋਈ ਬੰਦਾ ਭੇਜ ਕੇ ਇਨਕੁਆਇਰੀ ਕਰਵਾ ਕੇ ਮਤਲਬ ਬੰਦ ਕੰਮ ਕਰਵਾਉਣਾ ਚਾਹੀਦਾ ਸੀਗਾ। ਇਹ ਇੱਧਰ ਪੂਰੀ ਗਲੀ ਪਰੇਸ਼ਾਨ ਹੈ ਜੀ। ਇਹ ਇੱਕ ਸ਼ਰਾਰਤੀ ਬੰਦੇ ਨੇ ਉੱਥੇ ਕੁਝ ਕਹਿਤਾ, ਇੱਕ ਬੰਦੇ ਦੇ ਕਹਿਣ ਨਾਲ ਹੀ ਆਪਣਾ ਕੰਮ ਬੰਦ ਹੋ ਗਿਆ ਜੀ। ਤੋ ਸਾਡੀ ਤਾਂ ਇਹੀ ਬੇਨਤੀ ਹੈ ਜੀ ਵੀ ਆਪਣਾ ਸ਼ਾਦੀ ਮੇਰੀ ਬੇਟੀਆਂ ਦੀ ਆ ਗਈ ਹੈ, ਤੋ ਇਹਨੂੰ ਆਪਣਾ ਜਲਦੀ ਤੋਂ ਜਲਦੀ ਟਾਈਲਾਂ ਟੂਲਾਂ ਲਵਾ ਦਿੱਤੀਆਂ ਜਾਣ ਜੀ।
ਕਿੰਨੀ ਤਰੀਕ ਦੀ ਸ਼ਾਦੀ ਹੈ ਜੀ?
ਆਪਣਾ ਸ਼ੁਰੂ ਹੈ ਜੀ, ਸ਼ਾਦੀ ਸ਼ੁਰੂ ਹੈ ਜੀ। ਹਾਂ, 2-4 ਦਿਨ ਤੱਕ ਸ਼ਾਦੀ ਸ਼ੁਰੂ ਹੈ ਜੀ।
ਤੇ ਜ਼ਰੂਰ ਜਿਸ ਤਰ੍ਹਾਂ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਕਹਿੰਦੇ ਆ ਕਿ ਉਹ ਨਾ ਤਾਂ 1 ਰੁਪਈਆ ਖਾਣਗੇ ਤੇ ਨਾ ਕਿਸੇ ਨੂੰ ਖਾਣ ਦੇਣਗੇ, ਅਤੇ ਉਹ ਇਹ ਵੀ ਦਾਅਵਾ ਕਰਦੇ ਆ ਕਿ ਜੇਕਰ ਉਹਨਾਂ ਦੇ ਕੋਲ ਕੋਈ ਪੀੜਤ ਆਉਂਦਾ ਹੈ ਤਾਂ ਉਹ ਪਹਿਲ ਦੇ ਆਧਾਰ ਤੇ ਉਹਨਾਂ ਦਾ ਕੰਮ ਕਰਵਾਉਣਗੇ। ਹੁਣ ਇਹ ਵੀਡੀਓ ਵੇਖਣ ਤੋਂ ਬਾਅਦ ਕੀ ਮੈਡਮ ਅਨਮੋਲ ਗਗਨ ਮਾਨ ਇਸ ਗਲੀ ਨੂੰ ਪਹਿਲ ਦੇ ਆਧਾਰ ਤੇ ਬਣਾਉਂਦੇ ਨੇ ਜਾਂ ਫਿਰ ਗੱਲਾਂ ਦੇ ਵਿੱਚ ਆ ਕੇ ਇਸ ਨੂੰ ਜੋ ਰੋਕਿਆ ਗਿਆ ਹੈ, ਉਸ ਨੂੰ ਕਿਸੇ ਨਾ ਕਿਸੇ ਤਰ੍ਹਾਂ ਦਾ ਪਨਿਸ਼ਮੈਂਟ ਦੇਣਗੇ, ਕਿਉਂਕਿ ਚੱਲਦੇ ਕੰਮ ਨੂੰ ਰੋਕਣਾ ਇੱਕ ਗਲਤ ਤਰੀਕਾ ਹੈ। ਸਰ, ਕੀ ਕਹਿਣਾ ਚਾਹੁੰਦੇ ਹੋ ਤੁਸੀਂ? ਇੱਕ ਵਧੀਆ ਕੰਮ ਹੋ ਰਿਹਾ ਸੀਗਾ, ਰੋਕਿਆ ਗਿਆ।
ਹਾਂ ਜੀ, ਹਾਂ, ਰੋਕਿਆ ਗਿਆ ਜੀ। ਇਹ ਗੰਦੀ ਸਿਆਸਤ ਨੇ ਰੋਕਿਆ ਜੀ, ਗਲਤ ਸਿਆਸਤ ਹੋਈ ਹੈ ਜੀ। ਸਭ ਤੋਂ ਪਹਿਲਾਂ ਗਲਤੀ ਹੋਈ ਆ, ਅਸੀਂ ਸਾਈਨ ਕਰਕੇ ਦਿੱਤੇ ਆ, ਪਰ ਸਾਨੂੰ ਇਹ ਪਤਾ ਨਹੀਂ ਸੀ ਵੀ ਗਲੀ ਰੋਕਣ ਵਾਸਤੇ ਸਾਈਨ ਕਰਾਏ ਆ। ਤੇ ਹੁਣ ਪਤਾ ਲੱਗਦਾ ਵੀ ਸਾਨੂੰ ਨਰਕ 'ਚ ਬਿਠਾਇਆ ਵਾ ਇਹਨਾਂ ਨੇ ਸਾਈਨ ਕਰਾ ਕੇ ਸਾਤੋਂ। ਤੇ ਹੁਣ ਅਸੀਂ ਰਿਕੁਐਸਟ ਵੀ ਕਰ ਰਹੇ ਹਾਂ ਵੀ ਬਣ ਜੇ ਤਾਂ ਅੱਛੀ ਗੱਲ ਆ।
ਤੇ ਜ਼ਰੂਰ ਜਿਸ, ਹਾਂਜੀ।
ਲੜਕੀਆਂ ਦਾ ਵਿਆਹ ਇੱਥੇ ਘਰ 'ਚ, ਸਾਰੇ ਤਾਂ ਤੰਗ ਹੋਣਗੇ, ਮਹੱਲੇ ਨੂੰ ਗਾਲਾਂ ਕੱਢਣਗੇ ਲੋਕ ਆ ਕੇ ਇੱਥੇ, ਮਹਿਮਾਨ ਜਿਹੜੇ ਵੀ ਆਣਗੇ ਵੀ ਕਿਹੋ ਜਿਹੇ ਲੋਕ ਰਹਿੰਦੇ ਨੇ ਇੱਥੇ ਗਲੀ 'ਚ, ਜਿਹੜੇ ਗਲੀ ਨਹੀਂ ਬਣਵਾ ਸਕਦੇ।
ਤੇ ਜ਼ਰੂਰ ਜਿਸ ਤਰ੍ਹਾਂ ਸਰਦਾਰ ਜੀ ਕਹਿ ਰਹੇ ਨੇ ਕਿ ਉਹਨਾਂ ਨੇ ਸਾਈਨ ਕਰਕੇ ਚਾਹੇ ਬੇਸ਼ੱਕ ਦਿੱਤੇ ਸੀ, ਪਰ ਉਹ ਚਾਹੁੰਦੇ ਨੇ ਕਿ ਇਹ ਗਲੀ ਪਹਿਲ ਦੇ ਆਧਾਰ ਤੇ ਬਣੇ, ਕਿਉਂਕਿ ਬੱਚਿਆਂ ਦਾ ਵਿਆਹ ਹੈ। ਅਤੇ ਲੰਬੜਦਾਰ ਜੀ ਵੀ ਇੱਥੇ ਖੜੇ ਆ, ਜੋ ਕਿ ਕਹਿ ਰਹੇ ਆ ਕਿ ਭਾਈ ਸਿਆਸਤ ਜਿਹੜੀ ਕਰਨੀ ਆ ਉਹ ਵੱਖਰੀ ਮੇਰੇ ਨਾਲ ਕਰ ਲਿਓ, ਪਰ ਮੇਰੇ ਮੁਹੱਲੇ ਦੇ ਨਾਲ ਨਾ ਕਰੋ, ਕਿਉਂਕਿ ਵਿਕਾਸ ਦਾ ਕੰਮ ਹੈ। ਜੇਕਰ ਵਿਕਾਸ ਦੇ ਕੰਮ ਦੇ ਵਿੱਚ ਅੜਿੱਕਾ ਪਾਉਂਗੇ ਤੇ ਫਿਰ ਰੱਬ ਵੀ ਤੁਹਾਨੂੰ ਨਹੀਂ ਬਖਸ਼ੇਗਾ। ਤੁਸੀਂ ਵੀ ਕਮੈਂਟ ਕਰਕੇ ਦੱਸਿਓ ਕਿ ਇਸ ਸਿਆਸਤ ਬਾਰੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ, ਅਤੇ ਕੈਬਨਿਟ ਮੰਤਰੀ ਮੈਡਮ ਅਨਮੋਲ ਗਗਨ ਮਾਨ ਨੂੰ ਵੀ ਅਪੀਲ ਹੈ ਕਿ ਵੀਡੀਓ ਵੇਖਣ ਤੋਂ ਬਾਅਦ ਉਹ ਤੁਰੰਤ ਇਸ ਗਲੀ ਦੇ ਵਿੱਚ ਅਫਸਰ ਭੇਜਣ ਅਤੇ ਰੁਕਿਆ ਹੋਇਆ ਕੰਮ ਪਹਿਲ ਦੇ ਆਧਾਰ ਤੇ ਕਰਵਾਉਣ। ਤੁਸੀਂ ਦੇਖ ਰਹੇ ਹੋ ਪੰਜਾਬ ਖਬਰਨਾਮਾ ਤੇ ਮੈਂ ਹਾਂ ARUN KURALI।